ਸਾਡੇ ਨਾਲ ਗੱਲ ਉਹ ਬਣੀ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੰਨਾ ਤੂੰ ਮੈਨੂੰ ਲਾ ਦੇ ਪਾਰ ਵੇ। ਅੱਜ ਜਿਹੜੇ ਬੰਦੇ ਤੋਂ ਭੱਜਦੇ ਸੀ ਨਾ, ਉਹਨਾਂ ਬੰਦਿਆਂ ਦੀਆਂ ਮਿੰਨਤਾਂ ਕਰਨੀਆਂ ਪਈਆਂ। ਤੁਸੀਂ ਦੇਖੋ ਫਿਰ ਵੀਡੀਓ ਅੰਤ ਤੱਕ। ਹੁਣ ਅਸੀਂ ਚੜਾਉਣੀ ਆ ਪੁਲ ਤੇ। ਇਹਦੇ ਰਹਿ ਗਏ ਦੋ ਡੰਡੇ ਰਹਿ ਗਏ ਇਹਦੇ ਤੇ ਜਾਂਦੀ ਤਾਂ ਵਿਚਾਰੀ ਇਹ ਪੰਦਰਾਂ ਕਿਤੇ ਆ,
ਬਾਈ ਨਹੀਂ ਤੇ ਆ।
ਹੁਣ ਬਾਈ ਤੇਈ ਤੇ ਹੋ ਗਈ ਇਹ। ਹੁਣ ਚੜਾਉਣੀ ਆ ਦੀ ਪੁਲ। ਅਸੀਂ ਵੀ ਚੌੜ ਚੌੜ ਚ ਬਠਿੰਡੇ ਨੂੰ ਖਿੱਚਦੀ ਅਸੀਂ ਇਹ ਵੇਹਣਿਆਂ ਚ ਕਿੰਨੀ ਕੁ ਮੁੜਦੀ ਤੇ ਜਾਂਦੀ, ਤਿੰਨ ਡੰਡੇ ਖਾ ਗਈ ਇਹ, ਮੁੜਦੀ ਦੀਂਹਦੀ ਨਹੀਂ ਸਾਨੂੰ ਇਹ।
ਮੁੜਦੀ ਦੀਂਹਦੀ ਨਹੀਂ, ਮੁੜਦੀ ਦੀਂਹਦੀ ਨਹੀਂ ਇਹ।
ਲੈ ਹੁਣ ਪੁਲ ਤੇ ਚੜਾਉਣੀ ਆ ਅਸੀਂ ਇਹ। ਕਿੰਨੇ ਰਹਿ ਗਏ?
ਹੁਣ ਤਾਂ ਦੋ ਹੀ ਰਹਿ ਗਏ।
ਆ ਦੋ ਹੀ ਰਹਿ ਗਏ।
ਲੋਡ ਲੈਂਦੀ ਆ ਨਾ ਭਾਈ ਐਡਾ ਫੁੱਲ
ਆ ਲੋਡ ਰਹੀ ਹੁਣ ਬਈ, ਲੋਡ ਲੈਂਦੀ ਆ ਇਹ। ਕਿਹਦੇ ਕਿਹਦੇ ਨਾਲ ਇਹ ਨਹੀਂ ਦੱਸੋ ਕਮੈਂਟ ਕਰਕੇ ਯਾਰ।
ਐਂ ਤਾਂ ਚਾਰ
ਹੁਣ ਭਲਾਈ ਵਾਲੇ ਤੇ ਪਹੁੰਚਣਾ ਸੀ ਇਹ ਤੇ। ਲੈ ਵੀ ਔਖੇ ਸੌਖੇ ਚੜਾ ਤਾਂ ਲਈ ਅਸੀਂ।
ਐਂ ਤਾਂ ਚਾਰ ਉੱਤਰ ਆਪੇ ਜਾਊਗੀ।
ਤਾਂ ਤਾਂ ਜਾਊਗੀ। ਨਹੀਂ ਲਈ ਕਿੰਨੇ ਦੀ ਸੀਗੀ ਬਰਾੜਾ ਇਹ?
ਬਾਹਠ ਹਜ਼ਾਰ
ਲੈ ਬਾਹਰ ਦਾ ਤੈਨੂੰ ਇਹ ਚ ਕੀ ਲੱਗਿਆ ਇਹ?
ਬਾਹਠ ਦਾ ਹੀ ਬਸ ਯਾਰ, ਤੇਲ ਤੂਲ ਨਹੀਂ ਪੈਂਦਾ।
ਤੇ ਪਿੰਡ ਪਿੰਡ ਵਾਸਤੇ ਕਾਮਯਾਬ ਭਾਈ, ਲੋਕਲ ਚਲਾਉਣੀ ਹੈ ਕੋਈ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਚਲਾਉਣੀ ਹੈ।
ਲੋਕਲ ਵੀਹ ਪੱਚੀ ਕਿਲੋਮੀਟਰ ਦੇ ਘੇਰੇ ਘੇਰੇ ਤੱਕ ਰੱਖ।
ਹਾਂ, ਵੀਹ ਪੱਚੀ ਕਿਲੋਮੀਟਰ ਦੇ ਘੇਰੇ ਘੇਰੇ ਤੱਕ ਤਾਂ ਵਧੀਆ ਇਹ। ਤੇ ਜੇ ਕਿਸੇ ਨੂੰ ਪਤਾ ਵੀ ਕਿਹੜੀ ਕੰਪਨੀ ਦੀ ਵਧੀਆ ਹੈਗੀ, ਦੱਸੋ, ਕਰੋ ਕਮੈਂਟ।
ਕਿਹਨੇ ਲੈ ਕੇ ਆਉਣੀ ਆ ਸਾਡੇ ਯੂਟਿਊਬ?
ਹਾਂ, ਆਪਾਂ ਲੈ ਕੇ ਆਉਣੀ ਆ ਇਹ। ਤੁਸੀਂ ਦੱਸੋ ਵੀ ਕਿ ਹਾਂ ਵੀ ਕਿਹੜੀ ਕੰਪਨੀ ਲਿਆਈ ਹੈ ਆਪਾਂ।
ਕਿਹੜੀ ਕੰਪਨੀ ਲਿਆਵੇ, ਕਿਹੜੀ ਕੰਪਨੀ ਵਧੀਆ ਰਹਿੰਦੀ ਹੈ ਨਾ।
ਹਾਂ, ਕਰਿਓ ਕਮੈਂਟ ਤੇ ਦੱਸੋ ਬਾਈ ਹੈਂ। ਤੇ ਦੱਸਾਂਗੇ ਤੁਹਾਨੂੰ ਵੀ ਪਹੁੰਚ ਗਏ ਕਿ ਨਹੀਂ। ਤੁਹਾਨੂੰ ਅੱਗੇ ਤੁਹਾਨੂੰ ਵੀਡੀਓ ਅੱਗੇ ਜੋੜ ਕੇ ਤੁਹਾਨੂੰ ਦੱਸਾਂਗੇ ਵੀ ਅਸੀਂ ਬਾਈ ਪਹੁੰਚ ਗਏ ਅਸੀਂ।
ਜਾ ਕੇ ਹੋਰ ਵੀਡੀਓ ਬਣਾਉਣੇ ਆ।
ਹਜੇ ਅਸੀਂ ਬਠਿੰਡਿਓਂ ਨਿਕਲੇ ਹੈਗੇ ਆ, ਹਾਈ ਟੈਕ ਤੇ ਆ ਗਏ ਤੇ ਭਲਾਈਆਂ ਨੇ ਤੇ ਜਾਣਾ ਸੀ ਇੱਥੇ। ਵੇਹਨੇ ਕਿ ਪਹੁੰਚਾਊਗੀ ਕਿ ਨਹੀਂ, ਦੱਸਦੇ ਆ ਫਿਰ ਅੱਗੇ ਤੁਹਾਨੂੰ। ਦਸ ਪਰਸੈਂਟ ਹੀ ਰਹਿ ਗਈ ਸੀ। ਲੈ ਵੀ ਸਾਨੂੰ ਲਾਉਣੀ ਪਈ ਫਿਰ ਪੰਪ ਤੇ ਆ ਗਏ ਚਾਰਜ। ਪੰਪ ਵਾਲੇ ਦੀ ਮਿਹਨਤ ਕੀਤੀ, ਉਹਦਾ ਵੀ ਪਹਿਲਾਂ ਤੇਲ ਤੂਲ ਬਹੁਤ ਸੀ। ਇਹ ਕਿ ਤੇਲ ਵਾਲਾ ਜੁਗਾੜ ਤਾਂ ਹੈ ਨੀਗਾ। ਇਹ ਫਿਰ ਮਿਹਨਤ ਮੁਹਨਤ ਕੀਤੀ ਬਾਈ, ਇਹਨਾਂ ਨੂੰ ਪੰਪ ਤੇ ਚਾਰਜ ਲਾ ਲੈਂਦੇ। ਫਿਰ ਆ ਗਿਆ ਜੀ ਪੰਪ ਤੇ ਲਾਈ ਚਾਰਜ ਇਹ। ਇਹ ਤੋਂ ਬਾਅਦ ਨਹੀਂ ਪੰਗਾ ਲੈਂਦਾ ਇਹ।
ਅੱਜ ਤੋਂ ਬਾਅਦ
ਨਹੀਂ ਭਰਾ ਦੱਸੀ ਯਾਰ, ਫਿਰ ਇਹ ਤੋਂ ਬਾਅਦ ਪੰਗਾ ਲਏਗਾ ਕਿ ਨਹੀਂ ਲੈਂਦਾਗਾ? ਹੈਂ,
ਲੈ ਲਾਂਗੇ ਪੰਗੇ ਨੂੰ ਕੀ, ਚਾਰਜ ਹੀ ਚਾਰਜ ਦਾ ਕਰ ਲਾਂਗੇ ਆਪਾਂ, ਅੱਧੇ ਘੰਟੇ ਚਾਰਜ ਹੋ ਜਾਣਾ ਨੇ ਹੈਂ।
ਠੀਕ ਹੈ, ਸਹੀ ਆ। ਲੈ ਵੀ ਇਹਨਾਂ ਪੰਪ ਵਾਲਿਆਂ ਦਾ ਧੰਨਵਾਦ, ਇਹਨਾਂ ਨੇ ਸਾਨੂੰ ਚਾਰਜ ਤੇ ਲਾਉਣ ਨੂੰ ਦਿੱਤੀ ਇਹ। ਇਹਦੇ ਵੀ ਐਂ ਲੋੜ ਪੈ ਜਾਂਦੀ, ਕਹਿੰਦੇ ਕਿਤੇ ਤਾਂ ਕਹਿੰਦੇ ਵੀ ਤੁਸੀਂ ਚਾਵਾਂ ਨਾਲ ਲਈ ਸੀ ਵੀ ਚੱਲ ਤੇਲ ਤੂਲ ਦੀ ਲੋੜ ਨਹੀਂ ਪੈਂਦੀ, ਕਹਿੰਦੇ ਫਿਰ ਵੀ ਸਾਡੀ ਲੋੜ ਪਈ ਗਈ।